ਕੱਲ ਪੰਜਾਬ ਸਰਕਾਰ ਨੇ, ਸਾਡੇ ਕੋਲ ਸ਼ੰਭੂ ਤੇ ਪੂਰੇ ਪੁਖਤਾ ਸਬੂਤ ਨੇ, ਸਾਡੇ ਲੰਗਰ ਰੋਕੇ ਆ ਪੰਜਾਬ ਸਰਕਾਰ ਦੀ ਪੁਲਿਸ ਨੇ, ਵੀ ਪੰਜਾਬ ਸਰਕਾਰ ਦਾ ਕੀ ਮਨਸ਼ਾ ਗਾ। ਪਿੰਡਾਂ 'ਚ ਜਾ ਕੇ ਕਿਹਾ ਵੀ ਤੁਸੀਂ ਨਾ ਜਾਓ, ਅੱਜ ਇਹ ਫੜੇ ਜਾਣੇ, ਗ੍ਰਿਫਤਾਰ, ਅੱਜ ਮੋਰਚਾ ਖਤਮ ਹੋ ਜਾਣਾ। ਇਹ
ਪੰਜਾਬ ਦੀ ਹੱਦ 'ਚ ਆ ਕੇ ਘੱਟੋ ਘੱਟ 25 ਤੋਂ 30 ਦੇ ਕਰੀਬ ਟਰੈਕਟਰ ਭੰਨੇ ਨੇ ਨਾ, ਉੱਥੇ ਸਾਡੇ 5 ਕਿਸਾਨਾਂ ਨੂੰ ਵੀ ਚੱਕ ਕੇ ਲੈ ਗਈ ਆ।
ਜਿਵੇਂ ਸਾਡੀ ਟੈਰੀਟਰੀ 'ਚ ਆ ਕੇ ਕੇਂਦਰ ਨੇ ਹਮਲਾ ਕੀਤਾ, ਸੰਦਾਂ ਦੀ ਭੰਨਤੋੜ ਕੀਤੀ, ਗੱਡੀਆਂ ਭੰਨੀਆਂ, ਇਹ ਸਾਰਾ ਕੁਝ ਹੋਇਆ। ਅਸੀਂ ਕਹਿੰਦੇ ਆ ਪੰਜਾਬ ਸਰਕਾਰ ਉਹਨਾਂ ਦੇ ਖਿਲਾਫ 302 ਦਾ ਪਰਚਾ ਦਰਜ ਕਰੇ। ਉਹ ਸਾਰੇ ਅਧਿਕਾਰੀ, ਜਿਹੜੇ ਅਧਿਕਾਰੀ ਅਗਲੇ ਬੰਨੇ ਆ ਕੇ ਭੰਨਤੋੜ ਕਰਦੇ ਸੀ ਸਾਡੇ ਬੰਦੇ ਨੂੰ ਇੰਜਣ, ਉਹਨਾਂ ਨੂੰ ਸ਼ਾਮਲ ਕੀਤਾ ਜਾਵੇ, ਉਹਨਾਂ ਦੀ ਸ਼ਨਾਖਤ ਕੀਤੀ ਜਾਵੇ। ਇਹ ਪੰਜਾਬ ਸਰਕਾਰ ਸੁਨਿਸ਼ਚਿਤ ਕਰੇ ਵੀ ਉਹਨਾਂ ਖਿਲਾਫ 302 ਦਾ ਪਰਚਾ ਉਹ ਕਰ ਵੀ ਰਹੇ ਆ ਕਿ ਨਹੀਂ ਕਰ ਰਹੇ ਆ। ਇਹ ਤੋਂ ਗਾਹਾਂ ਜਿਹੜਾ ਅਸੀਂ ਕੱਲ ਦਾ ਪ੍ਰੋਗਰਾਮ ਪੀਸਫੁਲੀ ਢੰਗ ਨਾਲ ਚੱਲਿਆ ਸਾਡਾ, ਅਸੀਂ ਉੱਥੇ ਆਗੂ ਗਏ, ਸਾਡੇ ਤੇ ਵੀ ਬੰਬਾਰੀ ਹੋਈ। ਕੱਲ ਪੰਜਾਬ ਸਰਕਾਰ ਨੇ, ਸਾਡੇ ਕੋਲ ਸ਼ੰਭੂ ਤੇ ਪੂਰੇ ਪੁਖਤਾ ਸਬੂਤ ਨੇ, ਸਾਡੇ ਲੰਗਰ ਰੋਕੇ ਆ ਪੰਜਾਬ ਸਰਕਾਰ ਦੀ ਪੁਲਿਸ ਨੇ, ਸਾਡੇ ਆਉਣ ਵਾਲੇ ਵਹੀਕਲ ਰੋਕੇ ਆ, ਉਹਦੇ ਅਗਾੜੀ ਜਿਹੜੇ ਆ ਉਹ ਡੰਫਰ ਜਿਹੜੇ ਆ ਉਹ ਡਾਏ ਗਏ ਆ। ਸਥਿਤੀ ਸਪਸ਼ਟ ਕਰੇ ਵੀ ਪੰਜਾਬ ਸਰਕਾਰ ਦਾ ਕੀ ਮਨਸ਼ਾ ਗਾ। ਪਿੰਡਾਂ 'ਚ ਜਾ ਕੇ ਕਿਹਾ ਵੀ ਤੁਸੀਂ ਨਾ ਜਾਓ, ਅੱਜ ਇਹ ਫੜੇ ਜਾਣੇ, ਗ੍ਰਿਫਤਾਰ, ਅੱਜ ਮੋਰਚਾ ਖਤਮ ਹੋ ਜਾਣਾ। ਇਹ ਅਨਪੁਸ਼ਟ ਖਬਰਾਂ ਜਿਹੜੀਆਂ ਲੋਕਾਂ ਨੇ ਪੁਲਿਸ ਨੂੰ ਜਾ ਕੇ ਦੱਸੀਆਂ। ਪੰਜਾਬ ਸਰਕਾਰ ਵੱਧ ਸੁਚੱਜੇ ਢੰਗ ਨਾਲ ਸਥਿਤੀ ਸਪਸ਼ਟ ਕਰ ਸਕਦੀ ਹੈ ਵੀ ਉਹਨਾਂ ਦਾ ਘੋਲ ਪ੍ਰਤੀ, ਸਾਡੇ ਪ੍ਰਤੀ ਨਜ਼ਰੀਆ ਕੀ ਹੈਗਾ ਵਾ। ਤੋ ਇਹ ਦੋ ਗੱਲਾਂ ਸੀਗੀਆਂ। ਹੁਣ ਮੈਂ ਕਿਹਾ ਫੂਲ ਸਾਹਿਬ ਗੱਲ ਕਰ ਲੈਣ। ਹਾਂ
ਨਹੀਂ, ਨਹੀਂ, ਇੱਕ ਗੱਲ ਹੋਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਹਾਂ ਇੱਕ ਜਦ ਹਾਂ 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 ਉਹ ਟੈਕਨੀਕਲ
ਪਹਿਲਾਂ ਇਹਨਾਂ ਨੂੰ
ਗੱਲ ਇੱਕ ਰਹਿ ਗਈ ਵਿੱਚ।
ਦੂਜੇ ਜਥੇ, ਹਾਂ ਇਹ ਜ਼ਿਆਦਾ ਹਾਂ।
ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਪੰਧੇਰ ਸਾਹਿਬ ਨੇ ਕਾਫੀ ਗੱਲਾਂ ਡਿਟੇਲ ਨਾਲ ਦੱਸੀਆਂ, ਕੁਝ ਗੱਲਾਂ ਨਾ ਵਿੱਚ ਰਹਿ ਗਈ ਇੱਕ ਗੱਲ ਜੋੜਨ ਵਾਲੀ, ਕਿਉਂਕਿ ਹੋ ਸਕਦਾ ਹੈ ਗੱਲਬਾਤ ਚਰਚਾ ਦੇ ਵਿੱਚੋਂ ਨਾ ਹੀ ਆਈ ਹੋਵੇ। ਦੇਖੋ, ਇਸ ਬਾਰਡਰ ਤੇ, ਖਨੌਰੀ ਵਾਲੇ ਬਾਰਡਰ ਦੇ ਉੱਤੇ ਜੋ ਘਟਨਾ ਵਾਪਰੀ, ਜਿੱਥੇ ਆ ਕੇ ਪੁਲਿਸ ਨੇ ਹਮਲਾ ਕਰਕੇ ਪੰਜਾਬ ਦੀ ਹੱਦ 'ਚ ਆ ਕੇ ਘੱਟੋ ਘੱਟ 25 ਤੋਂ 30 ਦੇ ਕਰੀਬ ਟਰੈਕਟਰ ਭੰਨੇ ਨੇ ਨਾ, ਉੱਥੇ ਸਾਡੇ 5 ਕਿਸਾਨਾਂ ਨੂੰ ਵੀ ਚੱਕ ਕੇ ਲੈ ਗਈ ਆ। ਪੰਜਾਬ ਗਵਰਨਮੈਂਟ ਦੀ ਇਹ ਰਿਸਪੌਂਸਿਬਿਲਟੀ ਬਣਦੀ ਆ ਕਿ ਆਪਣੀ ਜ਼ਿੰਮੇਵਾਰੀ ਦੇ ਉੱਤੇ ਉਹਨਾਂ ਦੀ ਪੜਤਾਲ ਕਰਾਵੇ। ਉਹ ਕਿੱਥੇ ਨੇ? ਉਹ ਪੰਜਾਬ ਦੇ ਲੋਕ, ਪੰਜਾਬ ਹਰਿਆਣੇ ਦੀ ਪੁਲਿਸ ਚੱਕ ਕੇ ਲੈ ਕੇ ਗਈ ਹੈ ਔਰ ਉਹਨਾਂ ਦੀ ਪੜਤਾਲ ਕਰਾਉਣਾ ਪੰਜਾਬ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਔਰ ਜਲਦੀ ਸਾਨੂੰ ਉਹਨਾਂ ਦੀ ਪੜਤਾਲ ਕਰਵਾ ਕੇ, ਉਹਨਾਂ ਦਾ ਕੀ ਕਸੂਰ ਹੈ? ਉਹ ਤਾਂ ਸਾਡੇ ਏਰੀਏ 'ਚ ਬੈਠੇ, ਸਾਡੀ ਟਰਾਲੀ 'ਚ ਬੈਠੇ ਆ, ਇੱਥੋਂ ਚੱਕ ਕੇ ਲਿਜਾ ਕੇ ਕਿਉਂ ਉਹਨਾਂ ਬੰਦਿਆਂ ਦੇ ਉੱਤੇ ਕੀਤਾ ਜਾ ਰਿਹਾ? ਪੰਜਾਬ ਗਵਰਨਮੈਂਟ ਇਹਦੇ ਤੇ ਸੰਗਿਆਨ ਲਵੇ, ਇਹ ਸਾਡੀ ਅਪੀਲ ਹੈ।
ਤੇ ਹੁਣ ਸ਼ੁਰੂ ਕਰ ਲਈਏ ਜਾਂ?
ਇਹ ਹਜੇ ਹਜੇ ਪੂਰੀ ਗੱਲ ਨਹੀਂ ਆ ਰਹੀ।
ਇੱਕ ਪੁਆਇੰਟ। ਮੈਂ ਸਰਜੀਤ ਸਿੰਘ ਫੂਲ, ਚੇਅਰਮੈਨ ਬੀਕੇਯੂ ਕ੍ਰਾਂਤੀਕਾਰੀ ਪੰਜਾਬ। ਇੱਕ ਪੁਆਇੰਟ ਜਿਹੜਾ ਹੋਰ ਰਹਿ ਗਿਆ ਅਹਿਮ ਦੋ। ਇੱਕ ਤਾਂ ਜਿਹੜੀ ਤੁਹਾਨੂੰ ਪਤਾ ਹੋਣਾ ਵੀ ਜਿਹੜੀ ਗੋਲੀ ਇਹ ਨੌਜਵਾਨ ਦੀ ਮੌਤ ਹੋਈ ਆ, ਉਹਦੀ ਸਿੱਧੀ ਗੋਲੀ ਸਿਰ 'ਚ ਗੋਲੀ ਲੱਗਣ ਨਾਲ ਮੌਤ ਹੋਈ ਹੈ। ਸਿੱਧੀ ਗੋਲੀ ਉੱਥੇ ਹੀ ਮਾਰੀਆਂ ਜਾਂਦੀਆਂ ਹੁੰਦੀਆਂ ਨੇ ਜਾਂ ਸਿੱਧੀ ਗੋਲੀ ਮਾਰ ਕੇ ਮਾਰਨ ਦਾ ਉੱਥੇ ਹੁਕਮ ਦਿੱਤਾ ਜਾਂਦਾ ਜਦੋਂ ਦੋਨਾਂ ਪਾਸੇ ਹਥਿਆਰਬੰਦ ਤਾਕਤਾਂ ਲੜ ਰਹੀਆਂ ਹੋਣ। ਉਦੋਂ ਐ ਹੁੰਦਾ ਵੀ ਜਿੰਨੇ ਵੱਧ ਤੋਂ ਵੱਧ ਬੰਦੇ ਮਾਰੇ ਜਾ ਸਕਦੇ ਆ, ਮਾਰੇ ਜਾਣ। ਪਰ ਇੱਥੇ ਕੀ ਹੈ, ਇੱਕ ਪਾਸੇ ਜਿਹੜੇ ਬਿਲਕੁਲ ਨਿਹੱਥੇ, ਕੋਈ ਸਾਡੇ ਕੋਲੇ ਹਥਿਆਰ ਨਹੀਂ, ਕੋਈ ਸਾਡੇ ਕੋਲੇ ਕੋਈ ਬਰੂਦੀ ਹਥਿਆਰ ਨਹੀਂ, ਕੋਈ ਹੋਰ ਨਹੀਂ, ਨਿਹੱਥੇ ਕਿਸਾਨ ਹੈ, ਦੂਜੇ ਪਾਸੇ ਹਥਿਆਰਬੰਦ ਫੌਜ।